ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਜੀ Heera 855 ਤੇ। ਬਾਕੀ ਬਾਈ ਆਪਣੇ ਤੂੜੀ ਬਣਾਉਣ ਲੱਗੇ, ਜਿਹੜੇ ਦੋ ਟਰਾਲੀਆਂ ਰਹਿ ਗਈਆਂ ਤੀਆਂ ਜਗਦੀਪ ਵੀਰੇ ਦੇ, ਸਵੇਰ ਤੇ ਬਣਾਉਂਦੇ ਆ। ਬਾਕੀ ਸਵੇਰੇ ਦੋ ਤਿੰਨ ਗੇੜੇ ਲਾਤੇ, ਜਗਦੀਪ ਵੀਰੇ ਸਪਰੇਅ ਕਰਦਾ ਜਦ। ਤੇ ਉਹਦੇ ਬਾਅਦ ਹੁਣ ਆਪਣੇ ਨਾਲ ਦੇ ਖੇਤ ਉਰੇ ਨੂੰ ਆ ਕੇ ਮਸ਼ੀਨ, ਉਹ ਉੱਥੇ ਜਗਦੀਪ ਵੀਰੇ ਚੱਲਦੀ ਤੀ, ਫਿਰ ਉਰੇ ਨੂੰ ਆ ਕੇ ਤਾਂ ਹੁਣ ਆਪਣੇ ਲੱਗੇ ਬਣ। ਇਹ ਦੋ ਟਰਾਲੀਆਂ ਰਹਿ ਗਈਆਂ ਤੀਆਂ। ਬਾਕੀ ਫਿਰ ਨੇੜੇ ਆਈ ਵੀ ਤੀ ਮਸ਼ੀਨ, ਮੈਂ ਕਿਹਾ ਚੱਲ ਹੁਣ ਕਢਵਾ ਦਈਏ। ਤੇ ਉੱਧਰ ਆਪਾਂ ਸੈੱਲ 'ਚ ਕਰਾਹ ਜਿਹਾ ਮਾਰਨ ਲੱਗੇ ਵੇ ਤੇ ਪੱਧਰਾ ਜਿਹਾ ਕਰਨ ਲੱਗੇ ਵੇ ਆ। ਫਿਰ ਛੱਡ ਕੇ ਆਇਆ ਹੁਣ ਕੰਮ ਸਮਾਂ ਕਿ ਮੈਂ ਕਿਹਾ ਚੱਲ ਬਣਾ ਲਈਏ ਜਿਹੜੀ ਬਣਦੀ, ਕਿਉਂਕਿ ਮੌਸਮ ਦਿਨ ਪਰ ਦਿਨ ਬਾਈ ਖਰਾਬ ਹੀ ਰਹਿੰਦਾ ਹੁਣ। ਅਜੇ ਜਿਨ੍ਹਾਂ ਦੇ ਕਣਕਾਂ ਖੜ੍ਹੀਆਂ ਏ, ਉਹਨਾਂ ਨੂੰ ਬਹੁਤ ਔਖਾ ਬਾਈ। ਤੂੜੀਆਂ ਬਣਾਉਣ ਨੂੰ ਪਈਆਂ, ਸੀਜ਼ਨ ਹਜੇ ਚੱਲੇ ਨਹੀਂ ਰਿਹਾ ਉੱਕਣਾ। ਕਣਕਾਂ ਦਾ ਵੈਸੇ ਵਢਾਈ ਤਾਂ ਹੋ ਗਈਆਂ, ਜਿਹੜੇ ਬੂਟਿਆਂ 'ਚ ਸਾਡੇ ਏਰੀਏ 'ਚ ਜ਼ਿਆਦਾ ਬੂਟਿਆਂ ਵਾਲੀਆਂ ਖੜ੍ਹੀਆਂ ਕਣਕਾਂ, ਉਹ ਵੱਢੀਆਂ ਪਈਆਂ ਕਣਕਾਂ। ਦੇਖੋ, ਇੱਕ ਉਹ ਪਰਾਂ, ਇੱਧਰ ਵੀ ਸਾਰੀਆਂ ਕਣਕਾਂ ਖੜ੍ਹੀਆਂ ਹੀ ਆ, ਜੱਸਨਾਂ ਦੇ ਬੂਟਿਆਂ 'ਚ ਖੜ੍ਹੀ ਕਣਕ। ਮੀਂਹ ਦਾ ਬਾਈ ਔਖਾ ਕੰਮ। ਬੱਦਲ ਦੇਖ ਲਓ ਪੂਰਾ ਫੇਰ ਚੜ੍ਹਿਆ ਪਿਆ, ਸਵੇਰ ਦਾ ਐਂ ਗੁੰਮ ਸੁੰਮ ਮੌਸਮ ਹੋਇਆ ਪਿਆ। ਤੇ ਬਾਕੀ ਹੁਣ ਤੂੜੀ ਦਾ ਆਪਣਾ ਅੱਜ ਨਿੱਬੜ ਜਾਣਾ, ਤੂੜੀ ਵਾਲਾ ਜਿਹੜਾ ਗਾਹਾਂ ਨੂੰ ਹੋਰ ਬਾਈ ਤੂੜੀ ਘੱਟ ਜਾਣੀ ਆਪਣੇ, ਕਣਕ ਦੀ ਵੀ ਬਿਜਾਈ ਘੱਟ ਜਾਣੀ ਆਪਣੇ, ਕਿਉਂਕਿ ਆਪਾਂ ਨੇ ਉਰੇ ਵੀ ਸਰ੍ਹੋਂ ਗੰਨਾ ਲਾਉਣਾ ਗਾਹਾਂ ਨੂੰ ਫੇਰ। ਉਰੇ 95 ਬੀਜਣਾ ਸਾਰਾ ਹੀ। ਹਾਂ, ਤੇ ਆਹ ਖੇਤ ਆਪਾਂ ਨੇ ਸਾਰੇ ਹੋ ਜਾਣੇ ਆਪਣੇ ਕੋਲੇ, ਤੇ ਜੱਗੇ ਇਹਨਾਂ ਨੂੰ ਉੱਧਰਲੀ ਮੋਟਰ 'ਤੇ ਦੇ ਦੇਣਾ, ਫਿਰ ਇੱਕ ਜਣੇ ਦਾ ਹੋ ਜਾਊਗਾ ਉਰੇ ਸਾਰਾ। ਤੇ ਆਪਾਂ ਨੇ ਉਰੇ ਬੂਟੇ ਲਾ ਦੇਣੇ ਗੰਨਾ ਲਾ ਕੇ, ਵੀ ਚਾਰੇ ਪਾਸੇ ਉਰੇ ਬੂਟੇ ਹੀ ਬੂਟੇ ਆ, ਛੌਰਾ ਰਹਿੰਦਾ ਫਿਰ ਉਹਦੇ ਕਰਕੇ। ਹੁਣ ਆਪਾਂ ਨੇ ਗੰਨਾ ਬੀਜ ਕੇ ਬੂਟੇ ਲਾ ਦੇਣੇ। ਗੰਨਾ ਉਰੇ ਲੱਗਿਆ ਨਹੀਂ ਬਾਈ, ਘੱਟੋ ਘੱਟ 20 ਸਾਲਾਂ ਬਾਅਦ ਲੱਗਣਾ ਗੰਨਾ ਉਰੇ। ਉਰੇ ਗੰਨਾ ਆਪਾਂ ਨੇ ਕਦੇ ਦੇਖਿਆ ਨਹੀਂ ਹੈਗਾ। ਤੇ ਇੱਧਰ ਪਹੀ ਵੀ ਹੁਣ ਖੁੱਲ੍ਹ ਗਈ ਆਪਣੇ ਵਾਲੀ, ਤੇ ਉਹਦੇ ਕਰਕੇ ਉਰੇ ਗੰਨਾ ਲਾ ਦਾਂਗੇ। ਤੇ ਲਾਣ ਬਹੁਤ ਆ ਬਾਈ, ਰਾਤ ਦੀ ਬਣੀ ਵੀ ਤੂੜੀ ਦਾ ਬਹੁਤ ਫਰਕ ਆ। ਰਾਤ ਦੀ ਵਢਾਈ ਹੋਈ ਵੀ ਆ, ਉਹਦੇ ਕਰਕੇ ਬਹੁਤ ਫਰਕ ਆ। ਲਾਣ ਤਾਂ ਜਮਾਂ ਸੁੱਕਿਆ ਪਿਆ, ਕੜਕੜ ਬੋਲਦਾ ਐਨ। ਨਾਲ ਕੰਚ ਵਾਂਗੂ ਖੜਕਦਾ।
ਇੱਧਰ ਟਰੈਕਟਰ ਸਾਈਡ ਪਰ ਲਾਤਾ। ਪਹਿਲਾਂ ਟਰਾਲੀ ਲੈ ਕੇ ਆਉਣੀ ਪੈਣੀ ਸੀ ਤੇ ਜਗਦੀਪ ਵੀਰਾ ਕਹਿੰਦਾ ਮੈਂ ਹੀ ਲੈ ਕੇ ਆਉਣਾ, ਉਹ ਲੈਣ ਗਿਆ ਵਾ ਹੁਣ। ਉਹਨੇ ਆਪਣੀ ਬਣਾ ਕੇ ਉਰੇ ਤੇ ਪਾ ਕੇ ਲੈ ਜਾਣੀ ਖਾਲੀ ਟਰਾਲੀ, ਫਿਰ ਉਹ ਕਹਿੰਦਾ ਮੈਂ ਨਾਲੇ ਲੈ ਆਉਂਗਾ। ਤੇ ਬਾਕੀ ਟਰਾਲੀ ਅੱਧੀ ਹੋ ਗਈ, ਦੇਖ ਲਓ, ਇਹ ਪੂਰੀ ਫਾਂਟ ਵੀ ਨਹੀਂ ਆਈ, ਕਿਉਂਕਿ ਅੱਧੀ ਤਾਂ ਉੱਦਣ ਆਹ ਫਾਂਟ ਵੀ ਲੱਗੀ ਵੀ ਤੀ। ਤੇ ਲਾਣ ਦੇਖੋ ਕਿੰਨਾ ਪਿਆ ਇਹਦਾ, ਇਹ 826 ਬੀਜ ਆ। ਮੀਂਹ ਕਰਕੇ ਥੋੜ੍ਹਾ ਜਿਹਾ ਹਜੇ ਦਬ ਗਿਆ, ਥੋੜ੍ਹਾ ਕਣੀਆਂ ਜਿਹੀਆਂ ਪੈ ਗਈਆਂ, ਉਹਦੇ ਕਰਕੇ ਕਾਲਸ ਜਿਹੀ ਪਰ ਹੋ ਗਿਆ। ਅੱਜ ਆਪਣਾ ਤੂੜੀ ਵਾਲਾ ਕੰਮ ਚੱਲ ਨਿਬੜ ਜੂਗਾ ਹੁਣ। ਤੇ ਬਾਕੀ ਆਪਾਂ ਨੇ ਮੂੰਗੀ ਬਾਈ ਬੀਜਤੀ ਤੀ, ਮੂੰਗੀ ਵੀ ਕਿਤੇ ਕਿਤੇ ਜੰਮੇ ਆਈ ਹੁਣ, ਉਹ ਵੀ ਨਿਕਲ ਰਹੀ ਆ। ਥੋੜ੍ਹਾ ਖੇਤ ਜ਼ਿਆਦਾ ਸੁੱਕਾ ਪਿਆ ਹੈ ਤਾਂ, ਤੇ ਉਹਦੇ 'ਚ ਆਪਾਂ ਨੇ ਹੁਣ ਕਿਣੀਆਂ ਜਿਹੀਆਂ ਵੀ ਪੈ ਗਈਆਂ। ਅੱਜ ਦੇਖ ਕੇ ਮੀਂਹ ਦਾ ਮੌਸਮ ਆ, ਜੇ ਕਿਣੀਆਂ ਪੈ ਗਈਆਂ ਤਾਂ ਠੀਕ ਆ, ਨਹੀਂ ਫਿਰ ਪਤਲਾ ਪਤਲਾ ਪਾਣੀ ਜਿਹਾ ਘੁਮਾ ਦਾਂਗੇ, ਫਿਰ ਸਾਰੀ ਜੰਮੇ ਆਉਂਗੀ ਜਿਹੜੇ ਦਾਣੇ ਹੈਗੇ ਤੀਆਂ। ਤੇ ਬਾਕੀ ਬਾਈ ਜੌਂਡੀਅਰ ਮਸ਼ੀਨ ਦਾ ਦੇਖੋ, ਟਰੈਕਟਰ ਔਰ ਮਸ਼ੀਨ ਦਾ ਦੇਖੋ, ਜਗਤ ਜਿੱਡੀ ਮਸ਼ੀਨ ਆ, ਜੌਂਡੀਅਰ ਟਰੈਕਟਰ ਲੱਗਿਆ ਹੋਇਆ, ਜਮਾਂ ਵੀ ਨਹੀਂ ਪਤਾ ਹੈਗਾ। ਆਵਾਜ਼ ਤਾਂ ਜਮਾਂ ਹੀ ਹੈਗੀ, ਪੱਖਿਆਂ ਦੀ ਆਵਾਜ਼ ਆਉਂਦੀ ਸਿਰਫ। ਜੇ ਹੁੰਦਾ ਇਹੀ 855 ਲੱਗਿਆ ਹੋਇਆ, ਤਾਂ ਪਿੰਡ ਸੁਣਨੀ ਸੀ ਆਵਾਜ਼। ਇੰਨਾ ਫਰਕ ਹੈ ਇਹਦਾ ਜੌਂਡੀਅਰ ਦਾ ਇਹਦਾ। ਉਹ ਪਿੱਛੇ ਮੈਂ ਕਹਿੰਦਾ ਪਟੀ ਵੀ ਆ ਕੱਲੀ ਕੱਲੀ, ਜਾਲ ਪਟਿਆ ਪਿਆ। ਉੱਦਣ ਵੀ ਪਟਿਆ ਹੋਇਆ ਤਾ ਕਾਲੇ ਚਾਚੇ ਇਹਨਾਂ ਨੇ ਗੌਰ ਨਹੀਂ ਕਰੀ, ਉੱਦਣ ਕਿਹਾ ਵੀ ਤਾਂ, ਤੇ ਅੱਜ ਫੇਰ ਉੱਕਣੇ ਚੱਲ ਰਿਹਾ ਕੰਮ, ਸੁਰਾਖ ਨਿਕਲੇ ਪਏ ਨੇ। ਮਸ਼ੀਨ ਕਿਤੇ ਟਰਾਲੀ ਖੜਦੀ ਨਹੀਂ ਹੈਗੀ, ਨਹੀਂ ਤਾਂ ਆਪਾਂ ਨੇ ਕਰ ਦੇਣਾ ਤੇ ਦਿਮਾਗ 'ਚ ਅੱਜ ਵੀ ਨਹੀਂ ਆਈ ਆਪਣੇ। ਮੈਂ ਵੀ ਆਹ ਹੁਣ ਦੇਖਿਆ, ਉੱਦਣ ਵੀ ਹੈਗਾ ਤਾਂ ਉੱਦਣ ਤਾਂ ਥੋੜ੍ਹਾ ਤਾ, ਅੱਜ ਥੋੜ੍ਹਾ ਵੱਧ ਗਿਆ ਜ਼ਿਆਦਾ। ਬਾਕੀ ਤਕਰੀਬਨ ਬਾਈ ਨਿਬੜੇ ਚੱਲਿਆ ਤੂੜੀਆਂ ਦਾ, ਕਣਕਾਂ ਦਾ। ਤੇ ਆਪਣੇ ਤੂੜੀਆਂ ਬਾਈ ਉਹਦੇ ਬੂਟਿਆਂ ਵਾਲੇ ਥੋੜ੍ਹੇ ਜ਼ਿਆਦਾ ਏ, ਵੀ ਬੂਟਿਆਂ ਕਰਕੇ ਫਿਰ ਤੂੜੀ ਬਣਦੀ ਜ਼ਿਆਦਾ ਥ੍ਰੈਸ਼ਰ ਦੀ, ਫਿਰ ਉਹ ਚੱਕਣ ਨੂੰ ਟਾਈਮ ਲੱਗਦਾ ਏ। ਨਹੀਂ ਤਾਂ ਤਕਰੀਬਨ ਨਿਬੜੇ ਗਿਆ, ਥ੍ਰੈਸ਼ਰਾਂ ਵਾਲਾ ਕੰਮ ਰਹਿ ਗਿਆ ਆਪਣੇ ਹੁਣ। ਥ੍ਰੈਸ਼ਰਾਂ ਦਾ ਵੀ ਕੰਮ ਵਧੀਆ ਚੱਲਦਾ। ਜਿਕਣਾ ਰਾਤ ਬੱਦਲਬਾਈ ਤੀ, ਰਾਤ 12 ਵਜੇ, 12-1 ਵਜੇ ਤੱਕ ਮਸ਼ੀਨਾਂ ਚੱਲੀਆਂ। ਰਾਤ 12-1 ਵੱਜ ਗਿਆ ਤਾਂ ਫਿਰ ਉਹਦੇ ਕਰਕੇ ਵਧੀਆ ਕੰਮ ਚੱਲ ਜਾਂਦਾ, ਜਿਕਣਾ ਹਵਾ ਚੱਲਦੀ ਹੋਵੇ। ਰਾਤ ਹਵਾ ਚੱਲੀ ਵੀ ਸਾਰੀ ਰਾਤ।
ਤੇ 17, 18, 18 18 ਟਰਾਲੀਆਂ ਬਾਈ ਕੱਲ੍ਹ ਬਣੀਆਂ, ਸਾਰੇ ਹੀ ਦੱਸਦੇ ਤੇ। ਤੇ ਉਧਰ ਜੱਗੇ ਇਹਨਾਂ ਦੇ ਵੀ ਲੱਗੇ ਹੋਏ ਬਣਾਉਣ ਤੂੜੀ ਆਪਣੇ ਸੈਲਰ ਕੋਲ। ਤੇ ਝੱਲੀਆਂ ਬਣਾਤੀ ਉਹਨਾਂ ਦੀ, ਤੇ ਆਹ ਰਹਿ ਗਈ ਹੁਣ, ਇਹ ਬਣ ਜੂਗੀ ਕੱਲ੍ਹ ਕੁੱਲ੍ਹ ਨੂੰ। ਬਾਕੀ ਜੇ ਟਾਈਮ ਹੋਇਆ, ਹਵਾ ਚੱਲੀ ਗਈ, ਫਿਰ ਤਾਂ ਅੱਜ ਇਹ ਵੀ ਨਿੱਬੜ ਜਾਣਾ। ਉਹਦਾ 4 ਕਿੱਲੇ ਰਹਿ ਗਏ ਉਹਨਾਂ ਦੇ ਤੂੜੀ ਦੇ। ਅੱਜ ਫੇਰ ਬੱਦਲ ਆ ਗਿਆ ਤੇ ਰਾਤ ਵੀ ਖਾਸੀਆਂ ਕਿਣੀਆਂ ਪੈ ਰਹੀਆਂ ਤੇ ਹਵਾ ਚੱਲਦੀ ਸੀ। ਰਾਤ ਆਪਣਾ ਤੂੜੀ ਦਾ ਤਾਂ ਨਿੱਬੜ ਗਿਆ ਤਾ ਕੱਲ੍ਹ ਸ਼ਾਮ ਨੂੰ, ਤੇ ਉਹਤੇ ਬਾਅਦ ਲੇਜ਼ਰ ਲੱਗੇ ਹੋਏ ਤੇ ਕਰਨ ਅੱਜ। ਤੇ ਬਾਕੀ ਰਾਤ ਵੀ ਮੀਂਹ ਆ ਗਿਆ, ਹਨੇਰੀ ਜੀ ਖਾਸੀ ਆਈ ਆ, ਹੁਣ ਫੇਰ ਹਵਾ ਚੱਲ ਪਈ। ਬਾਕੀ ਬਈ 95 ਗੰਨਾ ਆਪਣਾ ਵਧੀਆ ਫੁੱਟਣ ਲੱਗ ਗਿਆ ਹੁਣ, ਤੇ ਹਜੇ ਵਿੱਚ ਵਿੱਚ ਨਿਕਲਦਾ ਵੀ ਆ ਕਿਤੇ ਕਿਤੇ। ਜਿਕਣਾ ਹੁਣ ਉਹ ਗੈਪ ਪਿਆ ਵਾ ਉੱਥੇ ਉੱਥੇ ਦਾਣਾ ਹਜੇ ਨਿਕਲਦਾ ਹੈ। ਬਾਕੀ ਜਿਹੜੇ ਛਿੱਟੀਆਂ ਤੀਆਂ ਬਾਈ, ਉਹ ਆਪਣਾ ਮਿਹਨਤ ਵਾਲਾ ਫਲ ਤਾਂ ਮਿਲ ਹੀ ਗਿਆ ਆਪਾਂ ਨੂੰ। ਆਹ ਦੇਖੋ, ਸਾਰੀਆਂ ਛਿੱਟੀਆਂ ਜਿਹੜੀਆਂ ਸੁੱਕੀਆਂ ਵੀ ਤੀਆਂ, ਉਹ ਵੀ ਥੱਲੇ ਤੇ ਚੱਲ ਪਈਆਂ। ਬਾਕੀ ਆਹ ਛਿੱਟੀਆਂ ਸਾਰੀਆਂ ਕਾਮਯਾਬ ਹੋ ਗਈਆਂ। ਉਹ ਦੇਖੋ, ਇਹ ਵੀ ਥੱਲੇ ਤੇ ਕੋਈ ਉਹ ਆ ਵੀ ਇੱਕ ਅੱਧੀ ਛਿੱਟੀ ਨਹੀਂ ਚੱਲੀ ਹੋਊਗੀ, ਬਾਕੀ ਸਾਰੀਆਂ ਲਗਭਗ ਚੱਲ ਪਈਆਂ। ਜਿੰਨਾ ਆਪਾਂ ਨੇ ਪਾਣੀ ਪਾਇਆ ਬਾਈ, ਸੇਵਾ ਕਰੀ ਆ, ਤੇ ਉਹਦਾ ਮੁੱਲ ਮੁੜ ਗਿਆ ਆਪਾਂ ਨੂੰ। ਆਹ ਦੇਖੋ, ਸਾਰੇ ਹੀ ਛਿੱਟੀਆਂ ਚੱਲ ਪਈਆਂ ਹੁਣ। ਉੱਪਰ ਤੇ ਵੈਸੇ ਸੁੱਕ ਗਈਆਂ ਇਹ, ਥੱਲੇ ਤੇ ਸਾਰੀਆਂ ਚਲਾਤੀ ਆਪਾਂ ਨੇ। ਪਾਣੀ ਦੀ ਪਰ ਟੋਟ ਨਹੀਂ ਰੱਖੀ ਹੈਗੀ, ਨਹੀਂ ਛਿੱਟੀਆਂ ਬਹੁਤ ਘੱਟ ਚਾਂਸ ਹੁੰਦੇ ਵੀ ਕਾਮਯਾਬ ਹੋਣ ਦੇ। ਪਰ ਜਿੰਨੀ ਆਪਾਂ ਨੇ ਬਾਈ ਸੇਵਾ ਸੰਭਾਲ ਕਰੀ ਤੀ, ਆਹ ਛਿੱਟੀ ਨਹੀਂ ਚੱਲੀ। ਇਹਦੇ ਤਾਂ ਨਿਕਲਿਆ ਹੋਇਆ ਪੱਤਾ, ਇਹਦੇ ਵੀ ਨਿਕਲਿਆ ਹੋਇਆ ਪੱਤਾ, ਦੇਖੋ। ਇਹਦੇ ਇੱਕ ਆਹ ਛਿੱਟੀ ਸੁੱਕ ਗਈ। ਇਹਦੇ ਵਿੱਚ ਵਿੱਚ ਸੁੱਕ ਵੀ ਗਈਆਂ, ਪਰ ਤਕਰੀਬਨ ਚੱਲ ਵੀ ਖਾਸੀਆਂ ਪਈਆਂ ਛਿੱਟੀਆਂ। ਇਹਦੇ ਤਾਂ ਹੈਗਾ, ਇਹ ਵੀ ਸੁੱਕ ਗਿਆ। ਬਾਕੀ ਆਹ ਛਿੱਟੀਆਂ ਸਾਰੀਆਂ ਹਰੀਆਂ ਹੋ ਗਈਆਂ। ਮੇਨ ਆਪਾਂ ਨੂੰ ਇਹਦਾ ਹੀ ਤਾਂ ਬਾਈ, ਇਹ ਹਰੀਆਂ ਹੋ ਗਈਆਂ ਆਪਣੀਆਂ। ਚਲੋ ਬਾਕੀ ਜੇ 10-15 ਬੂਟੇ ਨਹੀਂ ਵੀ ਹੋਏ ਹੋਣਗੇ ਤਾਂ ਕੋਈ ਚੱਕਰ ਨਹੀਂ ਹੁਣ। ਤੇ ਬਾਕੀ ਲਗਭਗ ਹੋਏ ਗਈਆਂ ਹਰੀਆਂ। ਆਹ ਦੇਖੋ, ਉਹ ਵੀ ਕਿੰਨੀ ਫੁੱਟੀ ਵੀ ਹੈ। ਆਹ ਵੀ ਛਿੱਟੀ, ਆਹ ਵੀ ਉੱਪਰ ਤੇ ਜਮਾਂ ਹੀ ਸੁੱਕੀਆਂ ਵੀਆਂ ਦੇਖੋ। ਤੇ ਉੱਦਾਂ ਜੇ ਦੇਖਦੇ ਆ ਦੂਰ ਤੇ ਐਂ ਲੱਗਦਾ ਵੀ ਲੈ ਸੁੱਕੀਆਂ ਪਈਆਂ ਛਿੱਟੀਆਂ, ਇੱਧਰ ਨੂੰ ਐਂ ਝਾਤੀ ਜੀ ਮਾਰਦੇ।
ਬਾਕੀ ਬਈ ਹੁਣ ਗੰਨੇ ਦੀ ਗਡਾਈ ਕਰਨੀ ਤੀ, ਮੀਂਹ ਪੈ ਗਿਆ ਉਦਣ ਕਰਨ ਲੱਗੇ ਤੇ ਫਿਰ ਹੁਣ ਕਣਕ ਦਾ ਖਾਸਾ ਗਾਹ ਪਿਆ ਪਿਆ ਇਹਦਾ, ਕਣਕ ਖਾਸੀ ਫੜੀ ਵੀ ਆ, ਹੁਣ ਮੀਂਹ ਕਰਕੇ ਗਾਲੀ ਕਰੀ ਜਾਂਦੇ ਕਣਕ ਵਾਲੇ। ਚਲੋ ਗੰਨੇ ਦੀ ਤਾਂ ਆਪਣੀ ਇੱਕ ਅੱਧਾ ਦੋ ਚਾਰ ਦਿਨ ਜਿੱਦਣ ਉੱਧਰ ਉੱਧਰ ਹੋ ਗਿਆ ਹਨਾ, ਕੋਈ ਚੱਕਰ ਨਹੀਂ ਹੈਗਾ। ਤੇ ਬਾਕੀ ਆਪਾਂ ਨੇ ਰੇਹ ਪਾ ਦੇਣਾ ਹੁਣ ਇਹਦਾ ਸਾਰੇ 'ਚ। ਆਹ ਗੰਨੇ 'ਚ ਵੀ ਰੇਹ ਪਾ ਦੇਣਾ ਇਹਨੂੰ, ਫਿਰ ਪਾਣੀ ਲਾਉਂਗੇ ਆਪਾਂ ਫੇਰ ਦੁਬਾਰੇ ਰੇਹ ਪਾ ਕੇ। ਬਾਕੀ ਉਹ ਗੰਨੇ ਨੂੰ ਵੀ ਪਾ ਦੇਣਾ ਤੇ ਉਹ ਢੇਰੀ ਆ, ਉਹ ਵਿੱਚੇ ਖਿੰਡਾ ਦੇਣੀ, ਰੇਹ ਬਣ ਜੂਗਾ। ਕੱਲ੍ਹ ਨੂੰ ਇੱਕ ਬੰਦਾ ਦਿਹਾੜੀ ਪਰ ਰੱਖਣਾ, ਅੱਜ ਹੀ ਰੱਖਣਾ ਤਾਂ ਵੈਸੇ, ਅੱਜ ਫਿਰ ਥੱਕਿਆ ਪਿਆ ਹੁਣ ਮੇਰਾ ਵੀ ਸਰੀਰ, ਰਾਤ ਸਾਰੀ ਲੱਗ ਗਈ ਉੱਥੇ ਲੇਜ਼ਰ ਪਰ, ਤਾਂ ਕਰਕੇ ਫਿਰ ਹੁਣ ਕੱਲ੍ਹ ਪਰ ਚਲੇਗੀ ਗੱਲ। ਕੱਲ੍ਹ ਨੂੰ ਰੱਖਦੇ ਆ ਬੰਦਾ ਦਿਹਾੜੀ ਪਰ ਤੇ ਫਿਰ ਪਾਉਂਦੇ ਆ ਰੇਹ ਇਹਦੇ ਸਾਰੇ 'ਚ। ਬੂਟੇ ਇੱਧਰਲੇ ਸਾਰੇ ਹੀ ਹਰੇ ਹੋਏ ਵੀ ਆ, ਉਹ ਪਰਾਂ ਵਾਲੇ। ਚਲੋ ਬਾਕੀ ਹੁਣ ਪਾਣੀ ਲੱਗਦਾ ਹੋ ਗਿਆ, ਪਾਣੀ ਵਾਲਾ ਮੇਨ ਆਪਣਾ ਮੁੱਦਾ ਮੁੱਕ ਗਿਆ, ਪਾਣੀ ਲੱਗਦਾ ਹੋ ਗਿਆ। ਤੇ ਇੱਧਰ ਜਿਹੜੇ ਮਾਂਹ ਦਾ ਸਿੱਟਾ ਦਿੱਤਾ ਤਾਂ ਇਹ ਵੀ ਖਾਸੇ ਜੰਮਿਆ ਹੈ ਬਾਈ ਐਨ। ਇਹ ਤਾਂ ਹੁਣ ਥੋੜ੍ਹਾ ਗਾਰਾ ਲੱਗ ਗਿਆ, ਇਹਦੇ ਕਰਕੇ ਪਾਣੀ ਇਹ 'ਚ ਵੀ ਪੈ ਗਿਆ ਤਾ, ਰਾਤ ਨੂੰ ਟੁੱਟ ਗਿਆ ਤਾ ਇੱਥੇ ਨੱਕਾ, ਤਾਂ ਪੈ ਗਿਆ। ਬਾਕੀ ਜਿਹੜੇ ਹੋ ਗਏ ਉਹ ਵੀ ਸਹੀ ਆ। ਦੇਖੋ। ਕਿਣੀਆਂ ਵੀ ਆ ਗਈਆਂ ਫੇਰ। ਅੱਜ ਮੀਂਹ ਦੱਸਿਆ ਪਿਆ ਏ 60% ਆਪਣੇ। ਬਾਕੀ ਦੇਖੋ ਹੁਣ ਪੈਂਦਾ ਜਾਂ ਨਹੀਂ, ਕਿਉਂਕਿ ਹਜੇ ਕਣਕਾਂ ਵੀ ਬਈ ਖਾਸੀਆਂ ਰਹਿੰਦੀਆਂ ਬੰਦਿਆਂ ਦੀਆਂ। ਆਹ ਦੇਖੋ ਇੱਧਰ ਜਿਹੜੇ ਸੁੱਕੇ ਪਰ ਆ, ਇਹ ਐਨ ਦਿਖਦੇ ਮਾਂਹ। ਆਹ ਇੱਧਰ ਸੁੱਕੇ ਪਰ ਚੜ੍ਹ ਗਏ ਜਿਹੜੇ ਦਾਣੇ, ਇੱਧਰ ਦਿਖਦੇ ਘੱਟ। ਬਾਕੀ ਆਹ ਤਕਰੀਬਨ ਬਾਈ ਸਾਰੀਆਂ ਛਟੀਆਂ ਹਰੀਆਂ, ਇੱਕ ਵੀ ਨਹੀਂ ਸੁੱਕੀ ਇਹਦੇ 'ਚ, ਜਿਹੜੀ ਟਾਈਮ ਨਾਲ ਲੱਗੀ ਵੀ ਹੋਵੇ ਛਟੀ, ਇਹ ਸਾਰੀਆਂ ਹਰੀਆਂ। ਆਹ ਲਾਈਨ ਰਹਿ ਗਈ ਤੀ ਆਪਣੀ, ਇਹ ਵੀ ਲਾਉਣੀ ਤੀ ਆਪਾਂ ਨੇ ਪੱਟ ਕੇ, ਫਿਰ ਇਹ ਗੰਨੇ ਕਰਕੇ ਲੇਟ ਹੋ ਗਿਆ ਤਾ ਕੰਮ, ਗੰਨੇ ਕਰਕੇ ਨਹੀਂ ਲਾਈ ਹੈਗੀ। ਵੀ ਚਲੋ ਰਸਤੇ ਨੂੰ ਕੋਈ ਨਹੀਂ ਇੱਕ ਦੋ ਬੂਟਿਆਂ ਦਾ। ਬਾਕੀ ਹੁਣ ਭਰਿਆ ਪਿਆ ਖੇਤ ਸਾਰਾ। ਇੱਕ ਉਹ ਬੂਟਾ ਵੀ ਗਿਰਿਆ ਪਿਆ ਉਹ ਵਿੱਚ, ਉਹਨੂੰ ਵੀ ਕੱਲ੍ਹ ਨੂੰ ਥੈਲਾ ਥੂਲਾ ਲਾ ਕੇ ਉਹਨੂੰ ਕਰੀਏ ਖੜ੍ਹਾ, ਉਹਦਾ ਵੀ ਪੱਕਾ ਕੰਮ ਕਰਨਾ। ਬਾਕੀ ਆ ਦੇਖੋ ਹਵਾ ਆ ਗਈ ਦੁਬਾਰੇ।
ਗੰਨੇ 'ਚ ਤਾਂ ਕੱਖ ਕੁੱਖ ਹੋਣਾ ਇੰਨਾ ਰਿਹਾ ਨਹੀਂ, ਬੂਟੀ ਵੀ ਸੁੱਕ ਗਈ ਤੀ ਆਪਣੇ ਆਪੇ। ਕੱਖ ਵੀ ਕਿਤੇ ਕਿਤੇ ਆ ਹੈ ਬੂਟੀ ਜੀ, ਇਹ ਵੀ ਮੂਹਰੇ ਹੀ ਆ, ਵਿੱਚ ਤਾਂ ਹੈ ਨਹੀਂ, ਵਿੱਚ ਕੱਖ ਸੁੱਕਿਆ ਪਿਆ, ਜਿਕਣਾ ਸਪਰੇਅ ਵਾਲੇ ਕੰਮ ਹੋਇਆ ਪਿਆ। ਆਹ ਦੇਖੋ, ਇਹ ਸਾਰਾ ਸੁੱਕਿਆ ਪਿਆ ਕੱਖ। ਬਾਕੀ ਹੁਣ ਕੱਲ੍ਹ ਨੂੰ ਇਹਦੇ 'ਚ ਰੇਹ ਪਾਣੀ ਪਾਉਣੇ ਆ, ਇਹਨੂੰ ਵੀ ਸਾਂਭਦੇ ਆ ਗੰਨੇ ਨੂੰ। ਬਾਕੀ ਚਲੋ ਚੱਲਦੇ ਆ ਜੀ ਹੁਣ ਘਰ ਨੂੰ, ਹੀਰੇ ਨੂੰ ਪਾਉਣੇ ਦਾਣਾ ਪਾਣੀ।